ਅੱਜ ਮੈਂ ਨਾ ਇੱਕ ਚੀਜ਼ ਤੋਂ ਪਹਿਲਾਂ ਤਾਂ ਤੁਹਾਡੇ ਕੋਲ ਮਾਫੀ ਮੰਗਣੀ ਚਾਹੁੰਦਾ, ਕਿਉਂਕਿ ਮੈਂ ਇੱਕ ਗਲਤ ਸ਼ਾਪ ਨੂੰ ਪ੍ਰਮੋਟ ਕੀਤਾ, ਜਿਹਦੇ ਕਰਕੇ ਮੈਨੂੰ ਖੁਦ ਐਮਬੈਰਸ ਫੀਲ ਹੋ ਰਿਹਾ ਹੈ। ਇਸ ਕਰਕੇ ਮੇਰਾ ਫਰਜ਼ ਬਣਦਾ ਵੀ ਮੈਂ ਤੁਹਾਡੇ ਕੋਲੋਂ, ਆਪਣੇ ਸਰੋਤਿਆਂ ਦੇ ਕੋਲੋਂ ਸੌਰੀ ਮੰਗਾਂ, ਕਿਉਂਕਿ ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਕੀਤਾ, ਜਿਹੜੇ ਮੈਨੂੰ ਮੇਰੇ ਵੀਡੀਓਜ਼ ਤੇ ਲਾਈਕ, ਕਮੈਂਟ, ਸ਼ੇਅਰ ਕਰਦੇ ਨੇ, ਉਹਨਾਂ ਤੋਂ ਮੈਂ ਸੌਰੀ ਮੰਗ ਰਿਹਾ ਵੀ ਮੈਂ ਇੱਕ ਨੂਰਮਹਿਲ ਦੇ ਵਿੱਚ ਇੱਕ ਸ਼ਾਪ ਨੂੰ ਪ੍ਰਮੋਟ ਕੀਤਾ ਜਿਹੜਾ ਕਿ ਫੂਡ ਨੂੰ ਲੈ ਕੇ ਸੀਗਾ। ਸੋਚਿਆ ਵੀ ਸ਼ਾਇਦ ਬਹੁਤ ਵਧੀਆ ਬਣਾਉਣਗੇ, ਪਰ ਹਜੇ ਮਹੀਨੇ ਡੇਢ ਮਹੀਨੇ ਦੇ ਵਿੱਚ ਹੀ ਉਹਨਾਂ ਇੰਨਾ ਫਰਕ ਪੈ ਗਿਆ ਵੀ ਮਤਲਬ ਫੂਡ ਕੁਆਲਿਟੀ 100 ਤੋਂ ਸਿੱਧੀ ਜ਼ੀਰੋ ਤੇ ਡਿੱਗ ਪਈ। ਉਹ ਕੌਣ ਨੇ? ਉਹ ਹੈਗੇ ਜੀ ਬਰਗਰ ਸ਼ਰਗਰ। ਤੇ ਤੁਹਾਨੂੰ ਪਹਿਲਾਂ ਹੀ ਪਤਾ ਹੀ ਆ ਵੀ ਅਸੀਂ ਜਿਹੜੇ ਵੀ ਪਹਿਲਾਂ ਜਿੰਨੇ ਵੀ ਵਲੌਗ ਬਣਾਉਂਦੇ ਆ, ਅਸੀਂ ਜੈਨੂਅਨ ਨੈਚੁਰਲ ਉਹ ਵਲੌਗ ਬਣਾਉਂਦੇ ਆ ਜਿਨ੍ਹਾਂ ਦਾ ਖਾਣਾ ਵਧੀਆ ਹੋਵੇ, ਬੈਸਟ ਹੋਵੇ, ਜਿੱਥੇ ਲੋਕ ਆ ਕੇ ਠੱਗਿਆ ਜਾਂ ਮਹਿਸੂਸ ਨਾ ਕਰਨ, ਹੈ ਨਾ ਜੀ। ਇਸ ਕਰਕੇ ਮੈਂ ਇਹ ਚੀਜ਼ ਨੂੰ ਕਹਿੰਦਾ, ਕਿਉਂਕਿ ਇਹਨਾਂ ਦੀ ਹੁਣ ਜਿਹੜੀ ਕੁਆਲਿਟੀ ਆ ਬਿਲਕੁਲ ਡਿੱਗ ਚੁੱਕੀ ਆ, ਤੇ ਇਸ ਕਰਕੇ ਸੌਰੀ ਹੈ ਵੀ ਇਹ ਸਾਡੇ ਹੁਣ ਕਿਸੇ ਕੰਮ ਦੀ ਨਹੀਂ ਹੈ, ਕਲੀਅਰ ਗੱਲ ਆ। ਤੇ ਅਸੀਂ ਅੱਜ ਐਮਬੈਰਸ ਹੋਏ ਇਸ ਚੀਜ਼ ਨੂੰ ਲੈ ਕੇ, ਇਸ ਕਰਕੇ ਸੌਰੀ ਹੈ ਜੀ। ਵੀ ਆਪਣੀ ਜਦੋਂ ਵੀ ਤੁਸੀਂ ਬਰਗਰ ਸ਼ਰਗਰ ਜਾਣਾ, ਆਪਣੀਆਂ ਸ਼ਰਤਾਂ ਤੇ ਜਾਇਓ, ਆਪਣੇ ਕਰਕੇ ਜਾਇਓ, ਤੇ ਮੇਰੀ ਵੀਡੀਓ ਦੇਖ ਕੇ ਪਲੀਜ਼ ਤੁਸੀਂ ਬਰਗਰ ਸ਼ਰਗਰ ਨਾ ਜਾਇਓ। Sir, thank you so much ਜੀ। ਤੇ ਆਜੋ ਹੁਣ ਦੂਸਰੀ ਗੱਲ ਕਰ ਲਈਏ। ਦੂਜੀ ਗੱਲ ਕਰਦੇ ਹਾਂ ਜੀ ਦੇਸੀ ਘਿਓ ਦੀ। ਇਹ ਜਿਹੜਾ ਡੱਬਾ ਤੁਸੀਂ ਦੇਖ ਰਹੇ ਹੋ, ਇਹ ਹੈਗਾ ਦੇਸੀ ਘਿਓ ਦਾ, ਤੇ ਸਭ ਤੋਂ ਸਸਤਾ ਦੇਸੀ ਘਿਓ ਆ ਜੀ ਮਾਰਕੀਟ ਦੇ ਵਿੱਚ। ਜਿਹੜਾ ਵੀ ਕਿਸੇ ਭਰਾ ਨੂੰ, ਕਿਸੇ ਭੈਣ ਨੂੰ ਚਾਹੀਦਾ ਹੋਵੇ, ਮਾਰਕੀਟ ਚੋਂ ਲੈ ਸਕਦਾ ਦੇਸੀ ਘਿਓ। ਕਹਿਣਾ ਕੀ ਆ, ਤਾਂ ਡੱਬਾ ਤੁਹਾਨੂੰ ਮਿਲਣਾ ਇਹ, ਜੇ ਤੁਸੀਂ ਇਹ ਕਹੋਗੇ ਵੀ ਸਾਨੂੰ ਜੋਤ ਵਾਸਤੇ ਜਾਂ ਸਾਨੂੰ ਕਿਸੇ ਮਰਗ ਤੇ ਚਾਹੀਦਾ ਹੈ। ਖਾਣ ਵਾਸਤੇ ਵਾਲਾ ਇਹ ਘਿਓ ਨਹੀਂ ਹੁੰਦਾ ਦੇਸੀ। ਇਹ ਸਿਰਫ ਤੇ ਸਿਰਫ ਜਿਹੜਾ ਹੈਗਾ ਸਿਰਫ ਨਾਂ ਦਾ ਦੇਸੀ ਘਿਓ ਆ। ਇਹਦੇ ਵਿੱਚ ਪਤਾ ਨਹੀਂ ਕਿਹੜਾ ਕੈਮੀਕਲ ਪਾਇਆ ਜਿਹੜਾ 270 ਰੁਪਏ ਕਿਲੋ ਮਿਲਦਾ ਮਾਰਕੀਟ ਦੇ ਵਿੱਚ। ਇਹ ਨੂਰ ਮਹਿਲ ਦੇ ਵਿੱਚ ਪੂਰਾ ਧੜੱਲੇ ਨਾਲ ਵਿਕ ਰਿਹਾ। ਜਿਵੇਂ ਕੱਲ ਪਨੀਰ ਵਾਲੀ ਵੀਡੀਓ ਪਾਈ ਸੀ, ਪਨੀਰ ਵਾਲੀ ਵੀਡੀਓ ਦੇ ਵਿੱਚ ਡੁਪਲੀਕੇਟ ਪਨੀਰ ਮਾਰਕੀਟ 'ਚ ਨਿਕਲਿਆ, ਉਵੇਂ ਹੀ ਦੇਸੀ ਘਿਓ ਜਿਹੜਾ ਆ ਮਾਰਕੀਟ ਦੇ ਵਿੱਚ ਨਕਲੀ ਬਹੁਤ ਵੱਡੀ ਭਰਮਾਰ ਇਹਦੀ ਹੈਗੀ ਆ ਮਾਰਕੀਟ ਦੇ ਵਿੱਚ, ਤੇ ਕਾਫੀ ਦੁਕਾਨਾਂ ਤੇ ਇਹ ਜਿਹੜਾ ਪਨੀਰ, ਜਿਹੜਾ ਦੇਸੀ ਘਿਓ ਆ ਪਾਇਆ ਜਾਣਾ। ਇਹ ਖਾਣ ਦੇ ਬਿਲਕੁਲ ਲਾਇਕ ਨਹੀਂ ਹੈ ਤੇ ਨਾ ਹੀ ਇਹ ਕਿਸੇ ਹੋਰ ਦਾ। ਅੱਛਾ, ਕੰਮ ਕੀ ਆਉਂਦਾ, ਉਹਨਾਂ ਨੂੰ ਦੱਸਣਾ ਪੈਂਦਾ ਜੀ। ਇਹ ਜਿਹੜਾ ਜੋਤਾਂ ਵਾਸਤੇ ਜਾਂ ਜਿਹੜੇ ਪੰਡਤ ਜਿਹੜੇ ਦੇਸੀ ਘਿਓ ਲੈ ਕੇ ਜਾਂਦੇ ਨੇ, ਇਹ ਉਹ ਦੇਸੀ ਘਿਓ ਨਹੀਂ। ਤੇ ਦੇਖ ਲਓ ਤੁਸੀਂ, ਪੰਡਤ ਰੱਬ ਦੇ ਨਾਂ ਤੇ ਵੀ ਠੱਗੀਆਂ ਮਾਰੀ ਜਾਂਦੇ ਨੇ ਵੀ ਤੁਸੀਂ ਦੇਸੀ ਘਿਓ ਸਸਤਾ ਲਿਆਓ, ਭਾਵੇਂ ਉਹਦੇ ਕੋਲ 500 600 ਦੇਸੀ ਘਿਓ ਤੇ ਲੈ ਲਿਆ, 270 ਰੁਪਏ ਦਾ ਦੇਸੀ ਘਿਓ ਯੂਜ਼ ਕੀਤਾ, ਬਾਕੀ 400 ਰੁਪਏ ਆਪਣੀ ਜੇਬ 'ਚ ਪਾ ਲਿਆ। ਤੇ ਇਹ ਇੱਕ ਬੜੀ ਹੈਰਾਨੀ ਵਾਲੀ ਗੱਲ ਆ ਵੀ ਅੱਛਾ, ਮਿਲ ਕਿੰਨਾ ਕੁ ਰਿਹਾ? ਜਿਨ੍ਹਾਂ ਦੇ ਕੋਲ, ਪੰਡਤਾਂ ਦੇ ਕੋਲ ਪੁਜਾਰੀ ਦਾ ਸਮਾਨ ਮਿਲਦਾ ਆ, ਜਿਹੜੀ ਦੁਕਾਨਾਂ ਦੇ ਪੁਜਾਰੀ ਦਾ ਸਮਾਨ ਮਿਲ ਰਿਹਾ ਆ, ਜਿੱਥੇ ਜਿਹੜੇ ਕੋਈ ਵੀ ਚੀਜ਼ਾਂ ਹੈਗੀਆਂ, ਚਾਹੇ ਉਹ ਧਾਰਮਿਕ ਕੋਈ ਵੀ ਚੀਜ਼ਾਂ ਹੋਣ, ਉੱਥੋਂ ਚੀਜ਼ਾਂ ਮਿਲਦੀਆਂ ਨੇ, ਤਾਂ ਬੜੀ ਹੈਰਾਨੀ ਹੁੰਦੀ ਆ। ਤੇ ਭਾਈ ਇੱਕ ਚੀਜ਼ ਹੋਰ ਬੇਨਤੀ ਤੁਹਾਨੂੰ ਕਰ ਦਈਏ ਵੀ ਇਹ ਚੀਜ਼ਾਂ ਦੇ ਹਰਕਤਾਂ ਤੋਂ ਬਾਜ਼ ਆ ਜਾਓ। ਹੁਣ ਅੱਗੇ ਤਾਂ ਅਸੀਂ ਪਹਿਲੀਆਂ ਵੀਡੀਓ ਦੇ ਵਿੱਚ ਤਾਂ ਤੁਹਾਨੂੰ ਅਸੀਂ ਦੱਸਿਆ ਸੀਗਾ ਵੀ ਅਸੀਂ ਕਿਸੇ ਨੂੰ ਕੁਝ ਨਹੀਂ ਕਿਹਾ ਵੀ ਨਹੀਂ। ਅਸੀਂ ਜਿਹੜੇ ਅੱਜ ਸਵੇਰੇ ਦੋ ਤਿੰਨ ਸੈਂਪਲ ਪਨੀਰ ਦੇ ਹੋਰ ਚੈੱਕ ਕੀਤੇ ਸੀ, ਉਹ ਵੀ ਜਿਹੜੇ ਪਨੀਰ ਸੀਗਾ ਉਹ ਟੋਟਲੀ ਫੇਕ ਸੀਗਾ। ਉਹਨਾਂ ਨੂੰ ਵੀ ਵਾਰਨਿੰਗ ਦੇ ਚੁੱਕੇ ਹਾਂ ਵੀ ਬਾਈ ਆਪਣੀਆਂ ਦੁਕਾਨਾਂ ਤੇ 48 ਘੰਟੇ ਦੇ ਅੰਦਰ ਅੰਦਰ ਪਨੀਰ ਆਪਣਾ ਸਹੀ ਜੈਨੂਅਨ ਕਰ ਦਿਓ। ਜੇ ਨਹੀਂ ਕੀਤਾ ਤਾਂ ਉਦੋਂ ਬਾਅਦ ਵਿੱਚ ਜਿਹੜਾ ਪਨੀਰ ਵੀ ਨਕਲੀ ਪਾਇਆ ਗਿਆ ਤੇ ਉਸ ਦੁਕਾਨ ਦੇ ਉੱਤੇ ਕਾਰਵਾਈ ਹੋਊਗੀ ਤੇ ਨਾਲ ਦੁਕਾਨ ਸੀਲ ਹੋਊਗੀ। ਤੇ ਦੂਜੀ ਇਹੀ ਗੱਲ ਹੁਣ ਦੇਸੀ ਘਿਓ ਵਾਲੀ ਦੁਕਾਨ ਤੇ ਹੋਊਗੀ। ਜਿਸ ਬੰਦੇ ਕੋਲ ਇਹ 270 ਰੁਪਏ ਕਿਲੋ ਵਾਲਾ ਦੇਸੀ ਘਿਓ ਫੜਿਆ ਜਾਂਦਾ ਆ ਤੇ ਉਹਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਊਗੀ, ਨਾਲ ਉਹਦੀ ਦੁਕਾਨ ਵੀ ਸੀਲ ਕਰਵਾਈ ਜਾਊਗੀ। ਤੇ ਪਰਚਾ ਤਾਂ ਪੈਣਾ ਹੀ ਪੈਣਾ, ਨਾਲ ਦੁਕਾਨ ਸੀਲ ਵੀ ਹੋਣੀ ਹੈ। ਇਸ ਕਰਕੇ ਜਿੰਨੇ ਵੀ ਮੇਰੇ ਸਰੋਤੇ ਨੇ, ਜਿੰਨੇ ਵੀ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜਿਹੜੇ ਕੋਈ ਵੀ ਗਰੀਬ ਪਰਿਵਾਰ ਜਿਹੜਾ ਹੈਗਾ 270 ਰੁਪਏ ਵਾਲੇ ਦੇਸੀ ਘਿਓ ਵਿੱਚ ਨਾ ਫਸ ਜਾਵੇ। ਤੁਸੀਂ ਦੇਖ ਸਕਦੇ ਹੋ ਇਹ ਇਦਾਂ ਦਾ ਹੈ ਜਿੱਦਾਂ ਪਤਾ ਨਹੀਂ ਲੱਸੀ ਕੀ ਚੀਜ਼ ਹੁੰਦੀ ਆ। ਅਸੀਂ ਇਹਨੂੰ ਅਜੇ ਤੱਕ ਖੋਲ੍ਹਿਆ ਤੱਕ ਵੀ ਹੈ ਨਹੀਂ, ਟੋਟਲੀ ਅੱਜ ਬੰਦ ਪਿਆ ਆ, ਸੀਲ ਟੋਟਲੀ ਬੰਦ ਆ ਜੀ ਇਹਦੀ। ਠੀਕ ਹੈ ਜੀ, ਇਹਦੇ ਵਿੱਚ ਮਾਰਕੀਟ MRP ਜਿਹੜੀ 550 ਰੁਪਏ, ਪਰ ਮਿਲਿਆ ਇਹ 270 ਰੁਪਏ ਦਾ ਸਾਨੂੰ। ਇਹ ਦੇਖ ਸਕਦੇ ਹੋ ਤੁਸੀਂ, ਐਡਾ ਘਟੀਆ ਪ੍ਰੋਡਕਟ ਮਾਰਕੀਟ ਦੇ ਵਿੱਚ ਆਉਣਾ ਤੇ ਮਤਲਬ ਵਿਕਣਾ, ਤੇ ਉਹ ਵੀ ਪੰਡਤਾਂ ਵੱਲੋਂ ਖਰੀਦਿਆ ਜਾਣਾ, ਤੇ ਜਾਂ ਜਿਹੜੇ ਲੋਕ ਜਿਹੜੇ ਦੁਨੀਆ ਤੋਂ ਚਲੇ ਜਾਂਦੇ ਨੇ, ਉਹਨਾਂ ਦੇ ਸੰਸਕਾਰ ਦੇ ਉੱਤੇ ਇਹ ਦੇਸੀ ਘਿਓ ਵਰਤਿਆ ਜਾਂਦਾ ਆ ਉਹਨਾਂ ਦੇ ਮੂੰਹ ਵਿੱਚ ਪਾਉਣ ਲਈ। ਇੱਥੋਂ ਤੱਕ ਤੁਸੀਂ ਹਿਸਾਬ ਲਾ ਲਓ ਵੀ ਆਖਰੀ ਸਮੇਂ ਦੇ ਵਿੱਚ ਵੀ ਮੁਰਦੇ ਨੂੰ ਦੇਸੀ ਘਿਓ ਨਹੀਂ ਨਸੀਬ ਹੋਣਾ। ਮੈਂ ਤਾਂ ਇੱਕ ਦਿਨ ਆਪ ਹੈਰਾਨ ਸੀਗਾ ਵੀ ਮਰਦਿਆਂ, ਜੀਂਦੇ ਨੂੰ ਕੋਈ ਦੇਸੀ ਘਿਓ ਪੁੱਛਦਾ ਨਹੀਂ, ਮਰਦਿਆਂ ਨੂੰ ਉਹਦੇ ਮੂੰਹ 'ਚ ਪਾਉਂਦੇ ਨੇ, ਪਰ ਅੱਜ ਪਤਾ ਲੱਗਿਆ ਦੇਸੀ ਘਿਓ ਮੂੰਹ 'ਚ ਨਹੀਂ ਪਾਉਂਦੇ, ਉਹ ਵੀ ਨਕਲੀ ਪਾਉਂਦੇ ਨੇ। ਤੇ ਇਸ ਕਰਕੇ ਬੇਨਤੀ ਹੈ ਵੀ ਭਾਈ ਜੇ ਤੁਸੀਂ ਸ਼ਰਧਾ ਤੁਹਾਡੇ ਮਨ 'ਚ ਹੈ ਵੀ ਆ ਤੇ ਪਲੀਜ਼ ਓਨਾ ਕੁ ਸ਼ਰਧਾ ਕਰੋ ਜਿਹੜਾ 10 ਰੁਪਏ ਦਾ, 20 ਰੁਪਏ ਦਾ ਉਹਦਾ ਜਿਹੜਾ ਦੇਸੀ ਘਿਓ ਆ ਉਹਦੇ ਮੂੰਹ 'ਚ ਪਾ ਦਿਓ ਜਾਂਦੇ ਸਮੇਂ। ਜੋਤ ਜਿਹੜੀ ਜਗਾਉਣੀ ਆ ਓਰੀਜਨਲ ਘਿਓ ਦੀ ਜਗਾਓ, ਜਿਹੜਾ ਕੁਝ ਤੁਹਾਨੂੰ ਪਤਾ ਵੀ ਲੱਗੇ ਵੀ ਹਾਂ ਵੀ ਤੁਸੀਂ ਕਿਸੇ ਪ੍ਰਭੂ ਦੀ ਜਿਹੜੀ ਕੀ ਕਹਿੰਦੇ ਉਹਨਾਂ ਨੂੰ ਨਾਮ ਲਿਆ ਆ, ਪਰ ਇਦਾਂ ਦਾ ਕੰਮ ਨਾ ਕਰੋ ਵੀ ਤੁਸੀਂ ਰੱਬ ਨੂੰ ਵੀ ਨਾ ਠੱਗੋ 270 ਰੁਪਏ ਦੇ ਦੇਸੀ ਘਿਓ ਦੇ ਨਾਲ। ਇਸ ਕਰਕੇ ਬੇਨਤੀ ਹੈ ਜੀ ਵੀ ਇਦਾਂ ਦੇ ਘਿਓ ਦੇ ਕੋਲੋਂ ਬਚੋ ਤਾਂ ਜੋ ਵੀ ਜਿਹੜੇ ਬਾਕੀ ਲੋਕ ਵੀ ਬਚ ਸਕਣ। ਤੇ ਸੋ ਵੀਡੀਓ ਕਿਵੇਂ ਲੱਗੀ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸੋਹਣਾ ਜਿਹਾ ਕਮੈਂਟ ਕਰਕੇ ਦੱਸਿਓ। ਤੇ ਬਾਕੀ ਆਉਣ ਵਾਲੇ ਸਮੇਂ 'ਚ ਹੋਰ ਵੀਡੀਓ ਬਣਾਵਾਂਗੇ, ਮਿਲਾਵਟ ਨੂੰ ਵੀ ਲੈ ਕੇ ਬਣਾਵਾਂਗੇ ਤੇ ਵਧੀਆ ਵਧੀਆ ਫੂਡ ਨੂੰ ਲੈ ਕੇ ਬਣਾਵਾਂਗੇ। So thank you so much.